ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਹੁਣ ਇੱਥੇ ਨਵਾਂ ਲੱਗਿਆ ਜੀ। ਅਸੀਂ ਜਿਹੜੇ ਨਸ਼ੇ ਦੇ ਖਿਲਾਫ, ਜਿਨ੍ਹਾਂ ਦੇ ਖਿਲਾਫ ਤੋਂ ਸਾਨੂੰ ਕੋਈ ਨਸ਼ਾ ਮਿਲਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ, ਮੁਕੱਦਮੇ ਦਰਜ ਕਰ ਰਹੇ ਹਾਂ, ਬੰਦੇ ਨੂੰ ਕਰਕੇ ਜੇਲ੍ਹ ਭੇਜਿਆ। ਇਸ ਤੋਂ ਇਲਾਵਾ ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਰਕਾਰ ਵੱਲੋਂ ਹਦਾਇਤਾਂ ਨੇ ਕਿ ਸਕੂਲਾਂ, ਕਾਲਜਾਂ, ਯੂਨੀਵਰਸਿਟੀ ਵਗੈਰਾ ਜਾ ਕੇ ਲੋਕਾਂ ਨੂੰ, ਬੱਚਿਆਂ ਨੂੰ ਇਸ ਬਾਰੇ ਮੋਟੀਵੇਟ ਕਰੋ। ਅਤੇ ਅਸੀਂ ਕੱਲ੍ਹ ਵੀ ਉੱਥੇ ਖਾਲਸਾ ਸਕੂਲ, ਆਪਣੇ ਸਕੂਲ ਹੈਗਾ ਸਰਕਾਰੀ ਸਕੂਲ, ਐਮੀਨੈਂਸ ਸਕੂਲ ਵੱਲੋਂ, ਉੱਥੇ ਜਾ ਕੇ ਬੱਚਿਆਂ ਨੂੰ ਉਹਦੇ ਬਾਰੇ DSP ਸਾਹਿਬ ਆਏ ਸੀ, ਉਹਨਾਂ ਨੇ ਬਰੀਫ ਕੀਤਾ ਸੀ, ਇਹਦੇ ਮਾੜੇ ਨਤੀਜਿਆਂ ਬਾਰੇ ਦੱਸਿਆ ਸੀ। ਅੱਜ ਵੀ ਅਸੀਂ ਦੇਸ਼ ਭਗਤ ਯੂਨੀਵਰਸਿਟੀ ਗਏ ਸੀ, DSP ਸਾਹਿਬ ਆਏ ਸੀ ਉੱਥੇ, ਅਤੇ ਉੱਥੇ ਵੀ ਕੀਤਾ। ਅੱਗੇ ਵੀ ਅਸੀਂ ਹੋਰ ਕੈਂਪ ਲਾਵਾਂਗੇ। ਜਿਹੜੇ ਬੰਦੇ, ਬੱਚੇ ਗਲਤ ਲਾਈਨ 'ਚ ਪੈ ਗਏ ਨੇ, ਨਸ਼ਾ ਛੱਡਣਾ ਚਾਹੁੰਦੇ ਨੇ, ਤੇ ਅਸੀਂ ਉਹਨਾਂ ਨੂੰ ਵੱਖ ਵੱਖ ਜਗ੍ਹਾ ਹੋਸਪਿਟਲ ਵਗੈਰਾ ਦਾਖਲ ਕਰਾਵਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਨਸ਼ੇ ਬਾਰੇ?
ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਜੇ ਕੋਈ ਨਸ਼ੇ ਕਰਦਾ ਜੀ, ਉਹਦੇ ਬਾਰੇ ਸਾਨੂੰ ਇਤਲਾਹ ਦਿਓ। ਅਸੀਂ ਉਹਦਾ, ਜਿਹੜਾ ਬੰਦਾ ਸਾਨੂੰ ਇਤਲਾਹ ਦਊਗਾ, ਉਹਦਾ ਨਾਂ ਗੁਪਤ ਰੱਖਿਆ ਜਾਊਗਾ, ਉਹਦੀ ਕਿਤੇ ਗਵਾਹੀ ਨਹੀਂ ਹੋਊਗੀ, ਕਿਤੇ ਉਹਦਾ ਪਬਲਿਕ 'ਚ ਨਹੀਂ ਆਊਗਾ ਕਿ ਤੁਹਾਡੇ ਬਾਰੇ ਕਿਸੇ ਨੇ ਕੀ ਦੱਸਿਆ, ਉਸ ਬੰਦੇ ਨੂੰ ਨਹੀਂ ਦੱਸਿਆ ਜਾਊਗਾ।
ਇੱਕ ਜਿਹੜੇ ਮੋਟਰਸਾਈਕਲ ਪਟਾਕੇ ਮਾਰਦੇ ਨੇ ਸਰ, ਇਹਦੇ ਬਾਰੇ ਤੁਸੀਂ ਕੀ ਕਾਰਵਾਈ ਕਰੋਗੇ?
ਇਹਦੇ ਬਾਰੇ ਅਸੀਂ ਨਾਕੇ ਲਗਾਉਂਦੇ ਹਾਂ ਜੀ। ਜੇ ਕੋਈ ਬੰਦਾ ਜਿਹੜਾ ਪਟਾਕੇ ਮਾਰਦਾ ਤਾਂ ਉਹਦੇ ਖਿਲਾਫ ਅਸੀਂ ਉਹਦਾ ਚਲਾਨ ਕਰਾਂਗੇ, ਜੋ ਬਣਦੀ ਕਾਰਵਾਈ ਕਰਾਂਗੇ।
ਸਰ, ਕੋਈ ਸਨੈਚਿੰਗ ਹੈ ਜਾਂ ਕੋਈ ਮੋਟਰਸਾਈਕਲ ਬਹੁਤ ਚੋਰੀ ਹੋ ਰਹੇ ਨੇ ਤੇ ਛੋਟੇ ਬੱਚੇ ਜਿਹੜੇ ਰੋਹਿੰਗਿਆ ਨੇ, ਨਾ ਉਹਨਾਂ ਕੋਲ ਕੋਈ ਆਧਾਰ ਕਾਰਡ ਹੈ, ਨਾ ਕੋਈ ਪਹਿਚਾਣ ਪੱਤਰ ਹੈ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਕੋਈ ਜਿਹੜੇ ਕੋਈ ਸਾਨੂੰ ਇਤਲਾਹ ਮਿਲਦੀ ਹੈ ਕੋਈ ਸਰ ਕੋਈ ਵਹੀਕਲ ਚੋਰੀ ਹੋ ਗਿਆ, ਮੋਟਰਸਾਈਕਲ ਜਾਂ ਹੋਰ, ਅਸੀਂ ਉਹਦਾ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਸੰਬੰਧ 'ਚ ਤੇ ਅਸੀਂ ਕਾਰਵਾਈ ਕਰਦੇ ਹਾਂ ਤੇ ਬੰਦੇ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਾਂਗੇ, ਉਹਨਾਂ ਨੂੰ ਜਿਹੜਾ ਚੋਰੀ ਦਾ ਸਮਾਨ ਬਰਾਮਦ ਕਰਾਂਗੇ।
ਜਿਹੜੇ ਸਰ ਨਾਬਾਲਗ ਬੱਚੇ ਚਲਾਉਂਦੇ ਆ ਵਾਹਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਕਹਾਂਗੇ ਕਿ ਜਿਹੜੇ ਬੱਚਿਆਂ ਨੂੰ ਵਹੀਕਲ ਨਾ ਦਿੱਤੇ ਜਾਣ। ਇਹਦੇ ਨਾਲ ਉਹਨਾਂ ਦੇ ਪਰਿਵਾਰ ਦਾ ਜਾਂ ਦੂਸਰੇ ਪਾਸੇ ਕਿਸੇ ਹੋਰ ਦਾ, ਜੋ ਛੋਟਾ ਬੱਚਾ ਗਲਤੀ ਕਰ ਲੇ, ਉਹਦਾ ਨੁਕਸਾਨ ਹੁੰਦਾ ਤੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਜਿਹੜੇ ਛੋਟੇ ਬੱਚੇ ਨੂੰ ਵਹੀਕਲ ਚਲਾਉਣਗੇ।
ਇੱਕ ਬਾਜ਼ਾਰ ਦੇ ਵਿੱਚ ਜੀ ਟ੍ਰੈਫਿਕ ਸਮੱਸਿਆ ਬਹੁਤ ਹੈ ਐਸਐਚਓ ਸਾਹਿਬ, ਇਹਦੇ ਬਾਰੇ ਕੀ ਅਪੀਲ ਕਰਨਾ ਚਾਹ ਰਹੇ ਹੋ?
ਕੀ ਸਮੱਸਿਆ ਮਤਲਬ?
ਟ੍ਰੈਫਿਕ ਦੀ ਬੜੀ ਸਮੱਸਿਆ, ਜਿਵੇਂ ਮੋਟਰਸਾਈਕਲ ਹੈ ਜੀ, ਵਾਹਨ ਹੈ ਜੀ, ਗੱਡੀਆਂ ਕਾਰਾਂ ਜੀ, ਬੜੀ ਟ੍ਰੈਫਿਕ ਦੀ ਬੜੀ ਸਮੱਸਿਆ ਆ ਰਹੀ ਹੈ ਜੀ ਬਾਜ਼ਾਰ ਦੇ ਵਿੱਚ, ਕ੍ਰੋਸਿੰਗ ਕਰਨ ਵਿੱਚ ਬੜੀ ਦਿੱਕਤ ਆਉਂਦੀ ਹੈ।
ਲੋਕਾਂ ਨੂੰ ਕ੍ਰੋਸਿੰਗ ਕਰਨ 'ਚ ਥੋੜ੍ਹੀ ਜਿਹੀ ਪ੍ਰੋਬਲਮ।
ਹਾਂ, ਕੋਈ ਨਹੀਂ, ਅਸੀਂ ਇਹਦੇ ਬਾਰੇ ਦੁਕਾਨਦਾਰ ਨਾਲ ਮੀਟਿੰਗ ਕਰਾਂਗੇ, ਈਓ ਸਾਹਿਬ ਨਾਲ ਮੀਟਿੰਗ ਕਰਾਂਗੇ, ਪ੍ਰਧਾਨ ਜੀ ਨਾਲ ਮੀਟਿੰਗ ਕਰਾਂਗੇ ਵੀ ਜਿਹੜੀ ਕੋਈ ਰੋਡ ਮਤਲਬ ਦੁਕਾਨਾਂ ਤੋਂ ਅੱਗੇ ਰੱਖਿਆ ਸਮਾਨ, ਉਹਦਾ ਪਿੱਛੇ ਹਟਾਵਾਂਗੇ ਉਹਦੀ ਈਓ ਸਾਹਿਬ ਦੀ ਮਦਦ ਨਾਲ, ਪ੍ਰਧਾਨ ਜੀ ਨਾਲ।
ਤੇ ਕਈਆਂ ਨੇ ਨਾ ਰੇਹੜੀਆਂ ਸੜਕ ਦੇ ਉੱਪਰ ਹੀ ਲਾਈਆਂ ਹੋਈਆਂ ਨੇ ਮੇਨ ਬਾਜ਼ਾਰ ਦੇ ਵਿੱਚ, ਉਹਨਾਂ ਬਾਰੇ?
ਹਾਂਜੀ, ਉਹ ਵੀ ਫਿਰ ਅਸੀਂ ਈਓ ਸਾਹਿਬ ਨੂੰ ਨਾਲ ਲੈ ਕੇ, ਪ੍ਰਧਾਨ ਜੀ ਨੂੰ ਕਹਿ ਕੇ ਤੇ ਅਸੀਂ ਉਹਨਾਂ ਦੀ ਪਰੇ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.